ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਤੁਹਾਨੂੰ ਉਹੀ ਮਿਲੇਗਾ ਜੋ ਤੁਸੀਂ ਵੰਡਿਆ ਹੈ, ਭਲੇ ਨਾਲ ਭਲਾ ਤੇ ਬੁਰੇ ਨਾਲ ਬੁਰਾ। ਸੋ ਦੋਸਤੋ, ਅਸੀਂ ਅੱਜ ਤੱਕ ਤੁਹਾਨੂੰ ਮੈਡੀਟੇਸ਼ਨ ਦੇ ਨਾਲ ਸੰਬੰਧਿਤ, ਲਾਅ ਆਫ ਅਟਰੈਕਸ਼ਨ ਦੇ ਨਾਲ ਸੰਬੰਧਿਤ, ਕਰਮਾਂ ਦੇ ਨਾਲ ਸੰਬੰਧਿਤ, ਲਾਅ ਆਫ ਕਰਮਾ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਸਾਹਮਣੇ ਪੇਸ਼ ਕਰ ਚੁੱਕੇ ਹਾਂ। ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਸਮਾਜ ਦੇ ਨਾਲ ਸੰਬੰਧਿਤ, ਤੁਹਾਡੇ ਕਰਮ ਦੇ ਨਾਲ ਸੰਬੰਧਿਤ, ਤੁਹਾਡੇ ਜੀਵਨ ਦੇ ਨਾਲ ਸੰਬੰਧਿਤ, ਤੁਹਾਡੇ ਮਨ ਦੇ ਨਾਲ ਸੰਬੰਧਿਤ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਤੁਹਾਨੂੰ ਮੁਹੱਈਆ ਕਰਵਾਉਂਦੇ ਰਹੀਏ। ਪਰ ਤਰਾਸਦੀ ਇੱਥੇ ਇਹ ਹੈ ਕਿ ਸਾਨੂੰ ਗੰਦਮੰਦ ਬਹੁਤ ਜ਼ਿਆਦਾ ਪਸੰਦ ਹੈ। ਪਿੱਛੇ ਜਿਹੇ ਮੈਂ ਇੱਕ ਪੋਡਕਾਸਟ ਦੇਖ ਰਿਹਾ ਸੀ, ਕੋਈ ਪਰਸਨ ਹੈ, ਬਹੁਤ ਵਧੀਆ ਉਹ ਬੰਦਾ ਪੋਡਕਾਸਟ ਕਰਦਾ ਹੈ। ਉਸਨੇ ਬਹੁਤ ਚੰਗੇ ਚੰਗੇ ਲੋਕਾਂ ਨੂੰ ਉਹਦੇ ਪੋਡਕਾਸਟ ਤੇ ਬੁਲਾਇਆ ਤੇ ਬਹੁਤ ਚੰਗੇ ਚੰਗੀਆਂ ਇੰਟਰਵਿਊ ਕੀਤੀਆਂ। ਫਿਰ ਉਸ ਦਾ ਚੈਨਲ ਚੱਲਦਾ ਨਹੀਂ ਦਿਸਿਆ ਕਾਫੀ ਮਿਹਨਤ ਤੋਂ ਬਾਅਦ, ਤੇ ਉਸ ਨੇ ਇੱਕ ਕੋਈ ਪਰਸਨ ਹੈ ਸੰਧੂ ਸੰਧੂ ਕੋਈ, ਉਸ ਨੂੰ ਬੁਲਾਇਆ ਤੇ ਉਸ ਦੀ ਉਹ ਵਾਲੀ ਵੀਡੀਓ 5 ਲੱਖ ਤੋਂ ਪਲੱਸ ਵਿਊ ਦੇ ਨਾਲ ਗਈ ਅਤੇ 11,000 ਤੋਂ ਜ਼ਿਆਦਾ ਸਬਸਕ੍ਰਾਈਬਰ ਉਸ ਦੇ ਉਸ ਵੀਡੀਓ ਦੇ ਉੱਤੇ ਗਏ। ਬੰਦਾ ਬਹੁਤ ਵਧੀਆ ਉਹ ਜੋ ਚੰਗੇ ਉਹਨੇ ਸਵਾਲ ਵੀ ਕੀਤੇ ਤੇ ਬਹੁਤ ਵਧੀਆ ਉਹਨੇ ਵੀਡੀਓ ਦੇ ਵਿੱਚ, ਉਸ ਪੋਡਕਾਸਟ ਦੇ ਵਿੱਚ ਉਸ ਨੇ ਬਹੁਤ ਖੁੱਲ੍ਹ ਕੇ ਗੱਲਾਂ ਕੀਤੀਆਂ। ਪਰ ਹੈਰਾਨੀ ਹੁੰਦੀ ਹੈ ਜਦੋਂ ਤੱਕ ਉਹ ਬੰਦਾ ਬਹੁਤ ਚੰਗੇ ਲੋਕਾਂ ਨੂੰ, ਸਮਾਜ ਨੂੰ ਸੁਧਾਰਨ ਵਾਲੇ ਲੋਕਾਂ ਨੂੰ ਆਪਣੇ ਪੋਡਕਾਸਟ ਤੇ ਬੁਲਾਉਂਦਾ ਰਿਹਾ ਤੇ ਲੋਕ ਉਸ ਦੇ ਚੈਨਲ ਤੇ ਨਹੀਂ ਗਏ। ਪਰ ਉਸ ਨੇ ਇੱਕ ਸਮਾਜ ਨੂੰ ਗੰਦਾ ਕਰਨ ਵਾਲੇ ਇਨਸਾਨ ਨੂੰ ਆਪਣੇ ਪੋਡਕਾਸਟ ਤੇ ਬੁਲਾਇਆ ਤੇ ਉਸ ਦੇ ਵਿਊਜ਼ ਲੱਖਾਂ ਵਿੱਚ ਗਏ ਤੇ ਉਸ ਦੇ ਜਿਹੜੇ ਸਬਸਕ੍ਰਾਈਬਰ ਨੇ ਉਹ ਵੀ ਕਈ ਹਜ਼ਾਰਾਂ ਵਿੱਚ ਪਹੁੰਚ ਗਏ। ਹੁਣ ਆਪਾਂ ਗੱਲ ਕਰਦੇ ਹਾਂ, ਜੋ ਬੀਜੋਗੇ ਉਹੀ ਮਿਲੇਗਾ। ਜੋ ਤੁਸੀਂ ਵੰਡਿਆ ਤੁਹਾਨੂੰ ਉਹੀ ਮਿਲ ਰਿਹਾ, ਬੁਰੇ ਨਾਲ ਬੁਰਾ ਤੇ ਚੰਗੇ ਨਾਲ ਚੰਗਾ। ਤੁਸੀਂ ਆਪਣੇ ਸਵਾਦ ਦੇ ਲਈ, ਆਪਣੇ ਅੱਖਾਂ ਦੇ ਸਵਾਦ ਦੇ ਲਈ, ਆਪਣੀ ਜ਼ੁਬਾਨ ਦੇ ਸਵਾਦ ਦੇ ਲਈ, ਆਪਣੇ ਕੰਨਾਂ ਦੇ ਸਵਾਦ ਦੇ ਲਈ ਬਹੁਤ ਕੁਝ ਚੰਗਾ ਮਾੜਾ ਵੇਖਦੇ ਹੋ, ਸੁਣਦੇ ਹੋ, ਬੋਲਦੇ ਹੋ, ਪਰ ਤੁਸੀਂ ਇਹ ਭੁੱਲ ਜਾਂਦੇ ਹੋ ਕਿ ਤੁਹਾਡਾ ਹਰ ਇੱਕ ਕਰਮ, ਹਰ ਇੱਕ ਬੋਲ, ਹਰ ਇੱਕ ਐਕਟੀਵਿਟੀ ਤੁਹਾਡਾ ਕਰਮ ਬਣਦੀ ਹੈ। ਤੁਸੀਂ ਇਹ ਭੁੱਲ ਜਾਂਦੇ ਹੋ ਜੋ ਤੁਸੀਂ ਵੰਡ ਰਹੇ ਹੋ ਸਮਾਜ ਦੇ ਵਿੱਚ, ਜੋ ਤੁਸੀਂ ਖਿਲਾਰ ਰਹੇ ਹੋ, ਕੱਲ੍ਹ ਨੂੰ ਉਹ ਤੁਹਾਡੇ ਕੋਲੇ ਹੀ ਵਾਪਸ ਮੁੜ ਕੇ ਆਵੇਗਾ, ਤੁਹਾਡੇ ਬੱਚਿਆਂ ਕੋਲੇ ਹੀ ਵਾਪਸ ਮੁੜ ਕੇ ਆਵੇਗਾ। ਤੁਹਾਨੂੰ ਇਹ ਭੁਗਤਣਾ ਹੀ ਪਵੇਗਾ ਜੋ ਤੁਸੀਂ ਵੰਡਿਆ ਹੈ। ਅਸੀਂ ਗੰਦ ਮੰਦ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਪ੍ਰਮੋਟ ਕਰ ਰਹੇ ਹਾਂ, ਅਸੀਂ ਪਸੰਦ ਵੀ ਐਸੀਆਂ ਚੀਜ਼ਾਂ ਹੀ ਕਰਦੇ ਹਾਂ। ਤੁਹਾਨੂੰ ਦੱਸ ਦੇਵਾਂ, ਲਿਖ ਕੇ ਰੱਖ ਲਵੋ, ਕੋਈ ਕਾਪੀ ਪੈਨਸਲ ਲੈ ਲਵੋ, ਲਿਖ ਕੇ ਰੱਖ ਲਵੋ, ਜਿਸ ਤਰ੍ਹਾਂ ਦੇ ਸੰਸਾਰ ਨੂੰ ਤੁਸੀਂ ਸਿਰਜ ਰਹੇ ਹੋ, ਉਹ ਸੰਸਾਰ ਨੂੰ ਅਗਾਂਹ ਜਾ ਕੇ ਤੁਹਾਡੇ ਬੱਚਿਆਂ ਨੇ ਦੇਖਣਾ ਤੇ ਚਲਾਉਣਾ ਹੈ।
ਜੋ ਚੀਜ਼ਾਂ ਦੇ ਬੀਜ ਅੱਜ ਤੁਸੀਂ ਖਿਲਾਰ ਰਹੇ ਹੋ ਜਾਂ ਖਿਲਾਰ ਦਿੱਤੇ ਹਨ, ਉਹਨਾਂ ਦੇ ਫਲ ਤੁਹਾਡੇ ਬੱਚਿਆਂ ਨੇ ਖਾਣੇ ਹਨ ਤੇ ਉਹ ਫਲ ਕੌੜੇ ਹੋਣਗੇ, ਮਿੱਠੇ ਹੋਣਗੇ, ਖੱਟ ਮਿੱਠੇ ਹੋਣਗੇ, ਇਹ ਤੁਹਾਡੇ ਖਿਲਾਰੇ ਹੋਏ ਕਰਮਾਂ ਦੇ ਬੀਜਾਂ ਦੇ ਉੱਤੇ ਆਧਾਰਿਤ ਹੋਵੇਗਾ। ਤੁਸੀਂ ਸਮਾਜ ਨੂੰ ਜਾਂਦਿਆਂ ਹੋਇਆਂ ਕੀ ਦੇ ਕੇ ਜਾਣਾ ਹੈ? ਇੱਕ ਚੰਗਾ ਸੰਸਕਾਰੀ ਸਮਾਜ, ਸੋਹਣਾ ਹੱਸਦਾ ਵਸਦਾ ਸਮਾਜ ਤੇ ਖੁਸ਼ੀਆਂ ਨਾਲ ਖਿੜਿਆ ਹੋਇਆ ਸਮਾਜ, ਜਾਂ ਨਕਾਰਾਤਮਕਤਾ ਦੇ ਨਾਲ ਗੰਧ ਨਾਲ ਭਰਿਆ ਹੋਇਆ ਸਮਾਜ। ਤੁਸੀਂ ਸਮਾਜ ਨੂੰ ਦੇ ਕੇ ਕੀ ਜਾਣਾ, ਇਹ ਤੁਹਾਡੇ ਹੱਥ ਵਿੱਚ ਹੈ। ਇਸੇ ਲਈ ਜੋ ਤੁਸੀਂ ਬੀਜੋਗੇ, ਜੋ ਤੁਸੀਂ ਵੰਡੋਗੇ, ਤੁਹਾਨੂੰ ਮਿਲੇਗਾ ਹੀ ਮਿਲੇਗਾ। ਅੱਜ ਤੱਕ ਜੋ ਵੀ ਤੁਹਾਡੇ ਕੋਲ ਹੈ, ਦੁੱਖ ਹੈ, ਸੁੱਖ ਹੈ, ਪੈਸਾ ਹੈ, ਗਰੀਬੀ ਹੈ, ਅਮੀਰੀ ਹੈ, ਜੋ ਕੁਝ ਵੀ ਤੁਹਾਡੇ ਕੋਲ ਹੈ, ਇਹ ਤੁਹਾਡੇ ਪਿਛਲੇ ਬੀਜੇ ਹੋਏ ਕਰਮਾਂ ਦਾ ਹੀ ਫਲ ਹੈ। ਇਹ ਤੁਸੀਂ ਪਹਿਲਾਂ ਬੀਜਿਆ ਸੀ, ਤੁਸੀਂ ਵੰਡਿਆ ਸੀ, ਜੋ ਅੱਜ ਤੁਹਾਨੂੰ ਪ੍ਰਾਪਤ ਹੋਇਆ ਹੈ। ਹਰ ਇੱਕ ਚੀਜ਼ ਤੁਹਾਡੀ ਸੋਚ ਦੇ, ਤੁਹਾਡੇ ਕਰਮ ਤੋਂ ਪੈਦਾ ਹੋਈ ਹੈ। ਜਿਹੜੀ ਚੀਜ਼ ਅੱਜ ਤੁਹਾਡੇ ਕੋਲ ਹੈ, ਇਹ ਤੁਹਾਡੇ ਪਿਛਲੇ ਕਰਮ ਦਾ ਹਿਸਾਬ ਹੈ। ਜੇ ਤੁਸੀਂ ਚੰਗਾ ਵੰਡਿਆ ਸੀ, ਤੁਹਾਡੇ ਕੋਲ ਅੱਜ ਚੰਗੀਆਂ ਚੀਜ਼ਾਂ ਹਨ। ਜੇ ਤੁਸੀਂ ਮਾੜਾ ਵੰਡਿਆ ਸੀ, ਕਿਸੇ ਦਾ ਮਾੜਾ ਕੀਤਾ ਸੀ, ਮਾੜਾ ਸੋਚਿਆ ਸੀ, ਮਾੜਾ ਬੋਲਿਆ ਸੀ, ਅੱਜ ਤੁਹਾਡੀ ਜ਼ਿੰਦਗੀ ਦੇ ਹਾਲਾਤ ਮਾੜੇ ਹਨ। ਚਾਹੇ ਮੈਂ ਹੀ ਕਿਉਂ ਨਾ ਹੋਵਾਂ, ਅਗਰ ਜ਼ਿੰਦਗੀ ਵਿੱਚ ਮੇਰੇ ਨਾਲ ਕੁਝ ਮਾੜਾ ਹੋਇਆ ਜਾਂ ਹੋ ਰਿਹਾ ਜਾਂ ਹੋਇਆ ਸੀ, ਉਹ ਮੇਰਾ ਕਿਤੇ ਨਾ ਕਿਤੇ ਕੋਈ ਮਾੜਾ ਕਰਮ ਸੀ। ਉਹ ਮੈਂ ਕਬੂਲਦਾ ਹਾਂ ਕਿ ਮੈਂ ਕਿਸੇ ਦਾ ਕਦੇ ਕੁਝ ਮਾੜਾ ਕੀਤਾ ਹੋਵੇਗਾ, ਕੁਝ ਮਾੜਾ ਸੋਚਿਆ ਹੋਵੇਗਾ, ਮੈਂ ਕਿਸੇ ਦਾ ਕੁਝ ਵਿਗਾੜਿਆ ਹੋਵੇਗਾ, ਤਾਂ ਮੇਰੇ ਨਾਲ ਕੁਝ ਮਾੜਾ ਹੋਇਆ ਤੇ ਮਾੜੇ ਹਾਲਾਤ ਮੈਂ ਵੇਖੇ। ਅਗਰ ਮੇਰੀ ਜ਼ਿੰਦਗੀ 'ਚ ਅੱਜ ਕੁਝ ਚੰਗਾ ਹੈ, ਮੈਂ ਚੰਗਾ ਵੇਖ ਰਿਹਾ ਹਾਂ, ਚੰਗਾ ਭੁਗਤ ਰਿਹਾ ਹਾਂ, ਤੇ ਮੈਂ ਕਿਸੇ ਨਾਲ ਚੰਗਾ ਕੀਤਾ ਸੀ ਤਾਂ ਮਿਲ ਰਿਹਾ ਹੈ ਮੈਨੂੰ ਚੰਗਾ। ਤੁਸੀਂ ਆਪਣੇ ਸਵਾਦ ਦੇ ਲਈ ਬੜਾ ਕੁਝ ਗੰਦ ਮੰਦ ਸਵਾਦ ਦੇ ਲਈ ਖਿਲਾਰ ਰਹੇ ਹੋ ਸਮਾਜ ਦੇ ਵਿੱਚ, ਪਰ ਤਾਂ ਤੁਸੀਂ ਇਹ ਭੁੱਲ ਚੁੱਕੇ ਹੋ, ਇਹ ਭੁੱਲ ਗਏ ਹੋ, ਜੋ ਤੁਸੀਂ ਬੀਜ ਰਹੇ ਹੋ ਇਹ ਤੁਹਾਨੂੰ ਵੱਢਣਾ ਹੀ ਪੈਣਾ। ਫਿਰ ਅਸੀਂ ਕਹਿ ਦਿੰਨੇ ਆ ਵੀ ਮੈਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ, ਮੇਰੇ ਨਾਲ ਮਾੜਾ ਕਿਉਂ ਹੋਇਆ? ਅਸੀਂ ਮਾੜਾ ਕੀਤਾ ਹੁੰਦਾ, ਅਸੀਂ ਮਾੜਾ ਵੰਡਿਆ ਹੁੰਦਾ, ਇਸ ਲਈ ਸਾਡੇ ਨਾਲ ਮਾੜਾ ਹੁੰਦਾ। ਹੁਣ ਕਈ ਲੋਕ ਇਹ ਕਹਿੰਦੇ ਅਸੀਂ ਸਭ ਨਾਲ ਚੰਗਾ ਹੀ ਕਰਦੇ ਪਰ ਸਾਡੇ ਨਾਲ ਮਾੜਾ ਹੁੰਦਾ। ਉਸ ਦੇ ਪਿੱਛੇ ਦਾ ਮੁੱਖ ਕਾਰਨ ਇਹ ਹੈ, ਸਾਡੇ ਖਿਆਲ ਦੇ ਵਿੱਚ ਆਪਣੇ ਪ੍ਰਤੀ ਹੀ ਮਾੜਾ ਵਸਿਆ ਹੋਇਆ ਹੈ। ਕੀ ਵਸਿਆ? ਮੈਂ ਕਿਸ ਦਾ ਭਲਾ ਕਰੂੰਗਾ ਪਰ ਮੇਰੇ ਨਾਲ ਮਾੜਾ ਹੋਵੇਗਾ। ਅਸੀਂ ਸਬਕੌਂਸ਼ੀਅਸ ਮਾਈਂਡ ਨੂੰ ਕੀ ਕਹਿ ਰਹੇ ਹਾਂ? ਮੈਂ ਭਲਾ ਕਰਾਂਗਾ, ਮੇਰੇ ਨਾਲ ਮਾੜਾ ਹੋਵੇਗਾ। ਉਹ ਸਬਕੌਂਸ਼ੀਅਸ ਮਾਈਂਡ ਮੰਨ ਲੈਂਦਾ ਹੈ। ਜਿਹੜੀ ਚੀਜ਼ ਅਸੀਂ ਸਬਕੌਂਸ਼ੀਅਸ ਮਾਈਂਡ, ਅਵਚੇਤਨ ਮਨ ਨੂੰ ਦੇ ਦਿੰਨੇ ਆ, ਉਹ ਚੀਜ਼ ਸਾਡੇ ਸਾਹਮਣੇ ਭਵਿੱਖ ਦੇ ਵਿੱਚ ਅਵਚੇਤਨ ਮਨ ਪ੍ਰਗਟ ਕਰ ਦਿੰਦਾ ਹੈ। ਸੰਸਾਰ ਦੀ ਹਰ ਇੱਕ ਘਟਨਾ ਸਾਡੀ ਚੇਤਨਾ ਤੋਂ, ਸਾਡੀ ਸੋਚ ਤੋਂ ਪੈਦਾ ਹੋਈ ਹੈ।
ਸਾਡੀ ਚੇਤਨਾ ਦੇ ਰਾਹੀਂ ਜੋ ਅਸੀਂ ਸਿਰਜਿਆ ਹੈ, ਭਵਿੱਖ ਵਿੱਚ ਬ੍ਰਹਿਮੰਡ ਨੇ ਸਾਨੂੰ ਉਹ ਦੇ ਦਿੱਤਾ ਹੈ। ਇਹੀ ਤਾਂ ਸਾਡਾ ਕਰਮ ਹੈ। ਅਸੀਂ ਕਰਮ ਸੋਚ ਰਾਹੀਂ ਕਰਦੇ ਹਾਂ, ਅਸੀਂ ਕਰਮ ਹੱਥਾਂ ਰਾਹੀਂ ਕਰਦੇ ਹਾਂ, ਅਸੀਂ ਕਰਮ ਅੱਖਾਂ ਰਾਹੀਂ ਕਰਦੇ ਹਾਂ, ਅਸੀਂ ਕਰਮ ਜ਼ੁਬਾਨ ਰਾਹੀਂ ਕਰਦੇ ਹਾਂ, ਅਸੀਂ ਕਰਮ ਕੰਨਾਂ ਰਾਹੀਂ ਕਰਦੇ ਹਾਂ। ਕਰਮ ਅਸੀਂ ਹਰ ਵਕਤ ਕਰ ਰਹੇ ਹਾਂ। ਸਾਨੂੰ ਤਾਂ ਇੱਥੋਂ ਤੱਕ ਵੀ ਨਹੀਂ ਪਤਾ ਕਿ ਅਸੀਂ ਕੀ ਕੀ ਕਰਮ ਕਰ ਰਹੇ ਹਾਂ, ਕਿਸ ਤਰ੍ਹਾਂ ਦੀ ਸਾਡੀ ਸੋਚ ਆ, ਕਿਸ ਤਰ੍ਹਾਂ ਦੀ ਸਮਾਜ ਦੀ ਅਸੀਂ ਸਿਰਜਣਾ ਕਰ ਰਹੇ ਹਾਂ। ਪਰ ਤੁਹਾਨੂੰ ਦੱਸ ਦਈਏ, ਤੁਸੀਂ ਅੱਜ ਜੋ ਬੀਜਿਆ ਹੈ, ਜੋ ਤੁਸੀਂ ਵੰਡ ਰਹੇ ਹੋ, ਇਹ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਭਵਿੱਖ ਵਿੱਚ ਭੁਗਤਣਾ ਹੀ ਪੈਣਾ। ਇਹ ਹੋ ਨਹੀਂ ਸਕਦਾ ਤੁਸੀਂ ਚੰਗਾ ਬੀਜਿਆ ਹੋਵੇ ਤੇ ਤੁਹਾਡੇ ਨਾਲ ਮਾੜਾ ਹੋਵੇ। ਤੁਹਾਡਾ ਕਰਮ ਤੁਹਾਨੂੰ ਉਹੀ ਦੇਵੇਗਾ ਸਿਰਜ ਕੇ, ਜੋ ਤੁਸੀਂ ਕਰਮ ਬੀਜਿਆ ਹੋਵੇਗਾ। ਅਸੀਂ ਬੜੇ ਚਾਅ ਦੇ ਨਾਲ ਗੰਦ ਮੰਦ ਨੂੰ ਪ੍ਰਮੋਟ ਕਰਦੇ ਪਏ ਹਾਂ, ਬੜੇ ਹੰਕਾਰ ਦੇ ਨਾਲ ਲੋਕਾਂ ਦਾ ਮਾੜਾ ਕਰਦੇ ਪਏ ਹਾਂ, ਪਰ ਜਦੋਂ ਸਾਡੇ ਨਾਲ ਮਾੜਾ ਹੁੰਦਾ, ਉਦੋਂ ਅਸੀਂ ਭੁਗਤ ਨਹੀਂ ਸਕਦੇ, ਉਦੋਂ ਸਾਡੇ ਤੋਂ ਝੱਲਿਆ ਨਹੀਂ ਜਾਂਦਾ। ਫਿਰ ਦੋਸ਼ ਲੋਕਾਂ ਨੂੰ, ਫਿਰ ਦੋਸ਼ ਰੱਬ ਨੂੰ ਵੀ ਰੱਬ ਨੇ ਮੇਰੇ ਨਾਲ ਮਾੜਾ ਕੀਤਾ। ਅਸੀਂ ਮਾੜਾ ਬੀਜਿਆ ਸੀ, ਤਾਂ ਹੀ ਅਸੀਂ ਮਾੜਾ ਵੱਢਿਆ। ਸੋ ਅੱਜ ਦੇ ਲਈ ਇੰਨਾ ਹੀ। ਮਿਲਦੇ ਹਾਂ ਫੇਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।